ਵਿਆਹੁਤਾ ਔਰਤ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ, ਲੜਕੀ ਦੇ ਮਾਤਾ-ਪਿਤਾ ਨੇ ਸਹੁਰਿਆਂ ਤੇ ਲਾਏ ਗੰਭੀਰ ਇਲਜ਼ਾਮ। ਥਾਣਾ ਸਰਹਾਲੀ ਦੇ ਅਧੀਨ ਆਉਂਦੇ ਪਿੰਡ ਜਵੰਦਾ ਦੀ ਇੱਕ ਵਿਆਹੁਤਾ ਔਰਤ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਦੀ ਜਾਣਕਾਰੀ ਮਿਲੀ ਹੈ। ਦੱਸ ਦਈਏ ਕਿ ਜਦ ਕਿ ਲੜਕੀ ਦੇ ਪਰਿਵਾਰ ਵਾਲਿਆਂ ਨੇ ਸਹੁਰੇ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾਏ ਹਨ, ਨਾਲ ਹੀ ਸਹੁਰੇ ਪਰਿਵਾਰ ਵੱਲੋਂ ਆਪਣੇ ਤੇ ਲਗਾਏ ਇਲਜ਼ਾਮਾਂ ਨੂੰ ਝੂਠਾ ਦੱਸਿਆ ਹੈ। ਫਿਲਹਾਲ ਪੁਲਿਸ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਔਰਤ ਦਾ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕਰਨ ਦੀ ਗੱਲ ਕੀਤੀ ਹੈ। ਇਸ ਬਾਰੇ ਮ੍ਰਿਤਕਾ ਜਸਬੀਰ ਕੌਰ ਦੇ ਪਿਤਾ ਨੇ ਸਹੁਰਿਆਂ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੀ ਲੜਕੀ ਨੂੰ ਇਹਨਾਂ ਨੇ ਕੁੱਟਮਾਰ ਕੀਤੀ ਹੈ ਅਤੇ ਇਸੇ ਤੋਂ ਦੁਖੀ ਹੋ ਕੇ ਉਹਨਾਂ ਦੀ ਧੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਉਹਨਾਂ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਬਾਪੂ ਜੀ, ਕੀ ਨਾਂ ਤੁਹਾਡਾ?
ਅਜੀਤ ਸਿੰਘ।
ਤੇ ਕੀ ਗੱਲ ਹੋਈ ਤੁਹਾਡੀ ਬੇਟੀ ਨੂੰ?
ਜਿਹੜੀ ਨਾ ਗੱਲ ਇਹਨਾਂ ਦੀ ਕਲੇ ਬੜੇ ਚਿਰ ਦੀ ਤੁਰੀ ਆਉਂਦੀ ਹੈ।
ਹਾਂ।
ਅਸੀਂ ਦੋ ਤਿੰਨ ਵਾਰੀ ਇਹਨਾਂ ਨੂੰ ਫੈਸਲਾ ਕਰਕੇ ਜਾਂਦੇ ਰਹੇ, ਬਹਾ ਕੇ ਜਾਂਦੇ ਰਹੇ ਹਾਂ।
ਅੱਛਾ ਜੀ।
ਇਹ ਹੁਣ ਕੁੱਟਣੋਂ ਮਾਰਨੋਂ ਹਟਦੇ ਹੀ ਰਹੇ
ਹਾਂ।
ਹੈਂ। ਤੇ ਹੁਣ ਫਿਰ ਇਹਨਾਂ ਉਹਨੇ ਕੁੜੀ ਨੇ ਗੱਲ ਕੀਤੀ ਸੀ ਮੈਂ ਵੀ ਮੇਰਾ ਮੋਬਾਈਲ ਇਹਨਾਂ ਖੋਹ ਲਿਆ ਤੇ ਮੈਨੂੰ ਕੁੱਟਦੇ ਮਾਰਦੇ ਆ। ਉਹਨੇ ਬਿਆਨ ਮੈਨੂੰ ਉਹਨੇ ਦਿੱਤੇ ਜਦੋਂ ਮਰਨ ਤੋਂ ਪਹਿਲਾਂ
ਮਰਨ ਤੋਂ ਪਹਿਲਾਂ
ਹੂੰ।
ਪੰਜ ਕੁ ਵਜੇ।
ਅੱਛਾ।
ਤੇ ਇਹ ਫਿਰ ਇਹਨਾਂ ਮੁੜ ਕੇ ਉਹ ਵੱਡਾ ਉਹ ਜਿਹੜਾ ਛੋਟਾ ਮੁੰਡਾ ਸੀ ਸਮਾਂ,
ਹਾਂ।
ਉਹਨੇ ਵੀ ਕੁੱਟਿਆ ਮਾਰਿਆ ਇਹਨੂੰ ਤੇ ਉਹ ਮੁੜ ਕੇ ਇਹਨਾਂ ਗੱਲ ਹੀ ਨਹੀਂ ਕਰਨ ਦਿੱਤੀ। ਤੇ
ਸਮਾਂ ਕੀ ਲੱਗਦਾ ਤੁਹਾਡੀ ਕੁੜੀ ਦਾ ਕਿਹੜਾ ਦਾ?
ਦਿਓਰ ਆ।
ਅੱਛਾ, ਤੇ ਉਹਨੇ ਕੁੱਟਿਆ।
ਆ ਆ ਤੇ ਸਾਰਾ ਟੱਬਰ ਹੀ ਪੈ ਜਾਂਦੇ ਆ ਕੇ।
ਅੱਛਾ।
ਉਹ ਕੁੜੀ ਵੀ ਜਿਹੜੀ ਸੰਦੀਪ ਆ ਇਹਨਾਂ ਦੀ, ਉਹ ਵੀ ਉਹ ਵੀ ਨਹੀਂ ਚੰਗਾ ਸਮਝਦੀ ਤੇ ਇਹਨਾਂ ਰਲ ਮਿਲ ਕੇ ਹੀ ਇਹਨਾਂ ਕੇ ਇਹਨੂੰ ਮਾਰ ਦਿੱਤਾ।
ਹਾਂ। ਮਤਲਬ ਝਗੜਾ ਕਿਹੜੀ ਗੱਲ ਦਾ ਚੱਲਦਾ ਹੈ?
ਝਗੜਾ ਇਹਨੂੰ ਉਹ ਆਂਦੀ ਕਿਤੇ ਮੈਂ ਫੋਨ ਕਰਨਾ, ਉਹਨੇ ਉਹਦਾ ਇਰਾਦਾ ਹੋਊਗਾ ਮੈਂ ਦੱਸਣ ਦਾ ਵੀ ਮੈਂ ਆਪਦੇ ਪਿਓ ਨੂੰ ਦੱਸ ਦਿੰਨੀ ਆ।
ਹਾਂ। ਹਾਂ।
ਤੇ ਇਹਨੇ ਭਗਵੰਤ ਨੇ ਨੇ ਫੋਨ ਉਹਦੇ ਹੱਥ ਚੋਂ ਖੋਹ ਲਿਆ ਸਹੁਰੇ ਨੇ,
ਸਹੁਰੇ ਨੇ।
ਹਾਂ।
ਤੇ ਮੁੰਡੇ ਮੁੰਡਾ ਮੁੰਡਾ ਅਮਰੀ ਕੁੱਟਣ ਕੱਟਣ ਲੱਗ ਪਿਆ ਤੇ ਕੁੱਟ ਕੁੱਟ ਕੇ ਮਾਰਤੀ।
ਹਾਂ। ਕਿੰਨੇ ਸਾਲ ਹੋ ਗਏ ਤੁਹਾਡੀ ਕੁੜੀ ਦੇ ਵਿਆਹ ਨੂੰ?
ਬਾਅਦ ਨੂੰ ਹੁਣ ਉਹ ਆਹੋ ਫੜੀ ਫਿਲਮ ਬਣੀ ਆ।
ਲਗਭਗ ਵੀਹ ਵੀਹ ਸਾਲ ਹੋ ਗਏ।
ਅੱਛਾ, ਵੀਹ ਸਾਲ ਹੋ ਗਏ। ਕਿੰਨੇ ਕਿੰਨੇ ਬੱਚੇ ਆ?
ਹੈਂ,
ਚਾਰ ਬੱਚੇ,
ਚਾਰ ਬੱਚੇ ਆ।
ਇਹਦਾ ਘਰ ਵਾਲਾ ਕਿੱਥੇ ਹੈ ਜੀ ਤੁਹਾਡੀ?
ਉਹ ਤੇ ਬੁੱਢੀ ਲੈ ਕੇ ਹੋਰ ਤੇ ਤੁਰਿਆ ਫਿਰਦਾ ਤੇ ਉਹ ਗੁਜ਼ਾ ਇਹ ਗੁਜ਼ਾਰਾ ਕਰਦੀ ਸੀ ਆਪਣਾ
ਹਾਂ।
ਆਪਦੇ ਬੱਚੇ ਆਪ ਪਾਲਦੇ।
ਵੀ ਮੈਂ ਆਪਣੇ ਬੱਚੇ ਛੱਡਣੇ ਨਹੀਂ ਕਿਤੇ, ਮੈਂ ਇਹਨਾਂ ਦੇ ਗੁਲਾਮ ਹੋ ਕੇ ਰਹਿ ਜਾਂਦੀ ਆ।
ਹਾਂ।
ਕੰਮ ਇਹ ਕਰਦੀ ਸੀ ਤੇ ਪੈਸੇ ਲੈ ਆਉਂਦੇ ਤੇ ਦੋਵੇਂ ਜੀ।
ਅੱਛਾ।
ਤੇ ਇਹਨੂੰ ਕੋਈ ਨਹੀਂ ਦਿੰਦੇ।
ਹੁਣ ਤੁਹਾਡੀ ਕੁੜੀ ਨੇ ਫਿਰ ਕੀ ਇਹਦਾ ਆਪਣਾ ਸੁਸਾਈਡ ਕੀਤੀ ਫਿਰ?
ਹਾਂ,
ਤੁਹਾਡੀ ਕੁੜੀ ਨੂੰ ਹੁਣ ਕੀ ਹੋਇਆ ਵਾ?
ਹੁਣ ਪਤਾ ਨਹੀਂ ਕੀ ਗੱਲ।
ਕੀ ਖਾਧਾ ਕੀ ਖਾਧਾ ਵਾ?
ਹੁਣ ਵਿੱਚ ਇਹ ਨਹੀਂ ਸਾਨੂੰ ਸਾਈ ਸਾਨੂੰ ਸੱਦਿਆ ਹੀ ਨਹੀਂ ਤੇ
ਕੀ ਪਤਾ, ਜਦੋਂ ਪਤਾ ਹੀ ਲੱਗਾ ਸਾਨੂੰ,
ਅੱਛਾ,
ਮੌਕੇ ਤੇ
ਅਸੀਂ ਤਾਂ ਮਰੀ ਤੋਂ ਹੀ ਆਏ ਆ ਕਿ ਸਾਨੂੰ ਤੇ ਸਾਨੂੰ ਤੇ ਸੱਦਿਆ ਹੀ ਹੋਣਾ ਹੀ ਤੇ ਦੇਣੇ ਆਏ।
ਬਹੁਤ ਲੇਟ ਮਰੀ ਤਾਂ
ਸਾਡੇ
ਤੇ
ਨਹੀਂ ਤੁਹਾਨੂੰ
ਮਰੀ ਆ।
ਰਾਤ
ਇੱਕ ਮਿੰਟ।
ਪਰਿਵਾਰ ਦੇ ਸਾਰਾ ਮੇਰਾ ਰਾਤ ਆ ਗਿਆ ਹੈ ਤੇ ਮੈਂ ਹੁਣ ਆਇਆ।
ਅੱਛਾ, ਤੁਹਾਨੂੰ ਫੋਨ ਕਰਕੇ ਕੀ ਕਿਹਾ ਤੁਹਾਡੇ ਸਹੁਰੇ ਪਰਿਵਾਰ ਨੇ?
ਕਿਉਂ ਉਹਨੂੰ ਮੈਂ ਕਿਹਾ ਆ ਇਹਦੀ ਸੱਸ ਨੂੰ, ਮੈਂ ਕਿਹਾ ਤੁਸੀਂ ਕਿਉਂ ਇਹਨੂੰ ਇਸ ਤਰ੍ਹਾਂ ਲੜਦੇ ਜੇ ਤੇ ਝਗੜਾ ਕਾਹਦਾ ਆ?
ਹੂੰ ਹੂੰ ਹੂੰ
ਆਂਦੀ ਆਏ ਮੋਬਾਈਲ ਗੁੰਮ ਹੋ ਗਿਆ ਤੇ ਇਹ ਅਗੇ ਆਪਦੀ ਕੁੜੀ ਨੂੰ ਢੋਲ ਧੱਪਾ ਕਰਦੀ ਆ।
ਹੂੰ
ਹੈਂ, ਤੇ ਚਲੋ ਮੈਂ ਕਿਹਾ ਜੇ ਉਹ ਕੁੜੀਆਂ ਨੂੰ ਪੁੱਛਦੀ ਜਾਂ ਨਿਆਣਿਆਂ ਨੂੰ ਕਿ ਉਹਨੂੰ ਮੋਬਾਈਲ ਦੇ ਦਿਓ, ਉਹਨੇ ਕੋਈ ਗੱਲ ਕਰਨੀ ਹੋਊਗੀ।
ਹੂੰ ਠੀਕ ਹੈ।
ਤੇ ਇਹਨਾਂ ਮੋਬਾਈਲ ਨਹੀਂ ਦਿੱਤਾ ਤੇ ਮੁੜ ਕੇ ਨਾ ਕੁੱਟ ਮਾਰ ਕੇ ਮਾਰਤੀ।
ਪੁਲਿਸ ਨੂੰ ਪੁਲਿਸ ਨੂੰ ਦਰਖਾਸਤ ਦਿੱਤੀ ਕੋਈ ਆਈ ਪੁਲਿਸ?
ਇਹ ਨਹੀਂ ਪੁਲਿਸ ਜੇ ਤਾਂ ਸਾਡੇ ਹੁੰਦਿਆਂ ਨਹੀਂ ਆਈ ਕੋਈ।
ਕੋਈ ਦੱਸਿਆ ਉਹਨਾਂ ਨੂੰ? ਪੁਲਿਸ ਨੂੰ ਦੱਸਿਆ ਇਸ ਬਾਰੇ? ਇਤਲਾਹ ਦਿੱਤੀ ਇਸ ਇਤਲਾਹ ਦਿੱਤੀ ਪੁਲਿਸ ਨੂੰ ਇਸ ਬਾਰੇ?
ਅਸੀਂ ਹੁਣ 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 ਤਾਂ ਦੇ ਕੇ ਆਏ ਆ।
ਠੀਕ ਹੈ। ਤੁਹਾਡਾ ਨਾਂ ਤੇ ਕੀ ਗੱਲਬਾਤ ਹੋਈ ਸਾਰੀ?
ਹਾਂਜੀ, ਮੇਰਾ ਨਾਮ ਵਿਰਸਾ ਸਿੰਘ ਹੈ ਜੀ। ਗੱਲਬਾਤ ਬਾਰੇ ਮੈਨੂੰ ਕੋਈ ਪਤਾ ਨਹੀਂ, ਅਸੀਂ ਤਾਂ ਸਵੇਰੇ ਆਏ ਹਾਂ ਜੀ। ਤੇ ਬਾਕੀ ਇਹ ਵੀ ਜਦੋਂ ਇਹਨਾਂ ਨੂੰ ਫੋਨ ਆਇਆ, ਮੇਰੇ ਸਹੁਰਿਆਂ ਨੂੰ, ਨਾਨਕ ਨੂੰ ਫੋਨ ਆਇਆ, ਉਹਨੇ ਮੈਨੂੰ ਦੱਸਿਆ ਵੀ ਭਾਜੀ ਪਤਾ ਕਰੋ ਕੀ ਗੱਲ ਹੋਈ ਆ, ਇਹ ਗੱਲ ਸਹੀ ਹੈ।
ਹੂੰ ਹੂੰ
ਤੇ ਜਦੋਂ ਮੈਂ ਫੋਨ ਕੀਤਾ ਇਹਦੇ ਦਿਓਰ ਨੂੰ, ਜਿਹੜੀ ਕੁੜੀ ਮਰ ਚੁੱਕੀ ਰਾਣੀ, ਉਹਨੇ ਮੈਨੂੰ ਦੱਸਿਆ।
ਹੂੰ ਹਾਂਜੀ।
ਮੈਂ ਕਿਹਾ ਕੀ ਗੱਲ ਹੋਈ ਆ? ਉਹ ਕਹਿੰਦੇ ਵੀ ਉਹਨੇ ਆਪਣਾ ਇਹ ਆਪਣਾ ਉਹ ਅਟੈਕ ਆ ਗਿਆ
ਅੱਛਾ।
ਹੈ ਕੀ ਦੱਸਿਆ।
ਤੇ ਅਟੈਕ ਆ ਗਿਆ। ਤੇ ਇਹ ਜੇ ਛੇ ਵਜੇ ਦੀ ਇਦਾਂ ਦੀ ਗੱਲ ਹੋਈ ਸੀਗੀ ਤੇ ਉਦੋਂ ਸਾਨੂੰ ਪਰਿਵਾਰ ਨੂੰ ਫੋਨ ਕਰਦੇ ਤਰਨਤਾਰਨ ਮੇਰੇ ਸਹੁਰੇ ਆ, ਵੀ ਜਦੋਂ ਹਸਪੀਟਲ ਲੈ ਕੇ ਗਏ ਆ, ਇਹ ਜਾਂਦੇ ਉੱਥੇ ਆਪੇ ਪਤਾ ਲੱਗਦਾ।
ਹੂੰ ਹਾਂਜੀ। ਹੂੰ ਹੂੰ
ਇਹ ਲੈ ਆਏ ਆ ਸਾਢੇ ਨੌ ਦਸ ਵਜੇ ਦੇ ਕਰੀਬ ਇਹਨਾਂ ਫੋਨ ਕੀਤਾ ਜੀ, ਜਦੋਂ ਕਿ ਫੋਨ ਉਦੋਂ ਹੀ ਕਰਨਾ ਚਾਹੀਦਾ ਵੀ ਤੁਹਾਡੀ ਕੁੜੀ ਨੂੰ ਆਹ ਗੱਲ ਹੋ ਗਈ ਆ ਜਾਂ ਮਤਲਬ ਇਹ ਪ੍ਰੋਬਲਮ।
ਅੱਛਾ। ਹੂੰ ਹੂੰ। ਤੁਹਾਨੂੰ ਕੀ ਲੱਗਦਾ ਤੁਹਾਡੀ ਕੁੜੀ ਨੂੰ ਕੀ ਹੋਇਆ ਵਾ?
ਸਾਨੂੰ ਤਾਂ ਇਹ ਲੱਗਦਾ ਜੀ ਕਿ ਇਹਦੇ ਨਾਂ ਹੀ ਵੀ ਜਿਸ ਤਰ੍ਹਾਂ ਦੇ ਹਾਲਾਤ ਆ, ਉਹ ਆਪਦੇ ਬੱਚੇ ਪਾਲਦੀ ਸੀਗੀ, ਆਪਦੇ ਬਹੁਤ ਮੁਸ਼ਕਲਾਂ ਦੇ ਨਾਲ ਬੱਚੇ ਪਾਲਦੀ ਪਈ।
ਹੂੰ ਹੂੰ
ਜਿਹੜਾ ਮੇਰਾ ਸਾਂਢੂ ਆ, ਉਹ ਛੱਡ ਕੇ ਬੜੇ ਚਿਰ ਦਾ ਇਹਨੂੰ ਨਿਕਲਿਆ, ਉਹਨੇ ਹੋਰ ਬੁੜੀ ਰੱਖੀ ਹੈ।
ਹੂੰ ਅੱਛਾ।
ਇਹ ਆਪਦੇ ਸਿਰ ਬਸੇਰੀ ਆਪਦੇ ਬੱਚੇ ਪਾਲਦੀ, ਲੋਕਾਂ ਦੇ ਘਰਾਂ ਦਾ ਕੰਮ ਕਰ।
ਠੀਕ। ਹੂੰ
ਇਹਦੇ ਨਾਲ ਲੜਾਈ ਪੜਾਈ ਰਹਿੰਦੀ ਸੀ।
ਨਹੀਂ, ਜਿਹੜੀ ਰਾਤ ਨੂੰ ਫੋਨ ਆਇਆ ਵਾ, ਕੀ ਦੱਸਿਆ ਤੁਹਾਨੂੰ?
ਰਾਤ ਨੂੰ ਇਹ ਦੱਸਿਆ ਉਹਦੇ ਦਿਓਰ ਨੇ ਦੱਸਿਆ, ਜਦੋਂ ਮੈਂ ਫੋਨ ਕਰਕੇ ਪੁੱਛਿਆ ਵੀ ਕੀ ਗੱਲ ਹੋਈ, ਜਦੋਂ ਮੈਨੂੰ ਸਹੁਰਿਆਂ ਤੋਂ ਫੋਨ ਆਇਆ ਨਾਨਕ ਦਾ, ਤੇ ਉਦੋਂ ਮੈਂ ਪੁੱਛਿਆ ਵੀ ਉਹ ਕਹਿੰਦਾ ਵੀ ਭਾਜੀ ਪਤਾ ਕਰੋ ਵੀ ਗੱਲ ਸਹੀ ਹੈ।
ਹੂੰ
ਮੈਂ ਜਦੋਂ ਫੋਨ ਕੀਤਾ, ਉਹ ਬਲਵਿੰਦਰ ਸਿੰਘ ਇਹਦਾ ਦਿਓਰ ਜਿਹੜਾ, ਉਹਨੂੰ ਜਦੋਂ ਫੋਨ ਕਰਕੇ ਪੁੱਛਿਆ ਵੀ ਕੀ ਗੱਲ ਹੋਈ, ਤੇ ਉਹਨੇ ਦੱਸਿਆ ਵੀ ਹਾਂ ਉਹਦੀ ਡੈਥ ਹੋ ਗਈ ਆ, ਉਹਨੇ ਆਪਣਾ ਉਹਨੂੰ ਅਟੈਕ ਆ ਗਿਆ।
ਹੂੰ ਹੂੰ ਕੀ ਨਾਂ ਜਿਹਦੀ ਡੈਥ ਹੋਈ ਹੈ ਜੀ?
ਅਹ ਆਪਣਾ ਉਹਦੇ ਨਾਲ ਜਸਬੀਰ ਕੌਰ ਹੈ ਰਾਣੀ,
ਜਸਬੀਰ ਕੌਰ। ਕਿੰਨੀ ਕੁ ਦੀ ਉਮਰ ਹੈ?
ਹਾਂਜੀ।
ਉਮਰ ਲਗਭਗ ਪੈਂਤੀ ਕੁ ਸਾਲ ਹੋ ਗਈ ਜੀ।
ਤੇ ਹੁਣ ਡੈੱਡ ਬੋਡੀ ਕਿੱਥੇ ਰੱਖੀ ਉਹਨਾਂ ਦੀ?
ਉਹ ਡੈੱਡ ਬੋਡੀ ਤਾਂ ਪੋਸਟਮਾਰਟਮ ਵਾਸਤੇ ਲੈ ਗਏ ਜੀ ਉੱਥੇ ਤਰਨਤਾਰਨ।
ਤਰਨਤਾਰਨ ਹਸਪਤਾਲ 'ਚ।
ਹਾਂਜੀ,
ਕੀ ਮੰਗ ਕਰਦੇ ਤੁਸੀਂ, ਕੀ ਹੋਣਾ ਚਾਹੀਦਾ?
ਮੰਗ ਤਾਂ ਅਸੀਂ ਵੇਖੋ ਜੀ, ਜੇ ਮੰਨ ਲਓ ਇਹ ਦੋਸ਼ੀ ਪਾਈ ਜਾਂਦੇ ਆ ਫਿਰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ
ਹੂੰ ਮੈਂ ਤੁਹਾਨੂੰ ਸ਼ੱਕ ਹੈ ਵੀ ਇਹਨਾਂ ਮਾਰਿਆ ਵਾ?
ਜੀ।
ਉਧਰ ਦੂਜੇ ਪਾਸੇ ਮ੍ਰਿਤਕ ਲੜਕੀ ਦੇ ਸਹੁਰੇ ਅਤੇ ਸੱਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖਿਆ ਹੋਇਆ ਸੀ। ਉਸ ਨਾਲ ਕਿਸੇ ਨੇ ਵੀ ਕਦੇ ਕੁੱਟਮਾਰ ਨਹੀਂ ਕੀਤੀ ਅਤੇ ਨਾ ਹੀ ਉਸਨੇ ਕੁਝ ਖਾਧਾ ਹੈ। ਉਸਦੇ ਮਾਤਾ-ਪਿਤਾ ਸਾਡੇ ਤੇ ਬੇਬੁਨਿਆਦ ਇਲਜ਼ਾਮ ਲਗਾ ਰਹੇ ਹਨ।
ਕੀ ਨਾ ਭਾਜੀ ਨਾਲ ਕੀ ਗੱਲ ਹੋਈ ਤੁਹਾਡੇ ਕੋਲ?
ਅਹ ਭਗਵਾਨ ਸਿੰਘ ਜੀ, ਭਗਵਾਨ ਸਿੰਘ ਜੀ।
ਅੱਛਾ।
ਤੇ ਉਹ ਮਤਲਬ ਕੀ ਹੈ, ਜਿਹੜੀ ਮੇਰੀ ਨੂੰਹ ਸੀ ਨਾ, ਉਹ ਉਹ ਪੋਤਰੀ ਨੂੰ ਮਤਲਬ ਕੁੱਟਣ ਡਈ ਸੀ।
ਹੂੰ।
ਪਹਿਲਾਂ ਉਹਨੇ ਕਿਤੇ ਕੰਮ ਕੋਈ ਆਖਿਆ ਪੋਤਰੀ ਨੂੰ ਵੀ ਆਹ ਪੁੱਤ ਕੰਮ, ਆਹ ਮੇਰਾ ਕੰਮ ਕਰ, ਪਤਾ ਨਹੀਂ ਪਾਣੀ ਆਖਿਆ ਤੇ ਕੀ ਆਖਿਆ, ਤੇ ਉਹ ਆਂਦੀ ਪੜ੍ਹਾਈ ਕਰਨੀ, ਲਿਖਣ ਡਈ ਸੀ। ਤੇ ਉਹ ਕਹਿੰਦੀ ਸੀ ਵੀ ਖਲੋ ਜਾ ਮੰਮੀ, ਮੈਂ ਇਹ ਦਿੰਦੀ ਹਾਂ, ਪਤਾ ਨੀ ਪਾਣੀ ਦੇ ਪਤਾ ਨਹੀਂ ਕੀ। ਉਹ ਖਿੱਚ ਕੇ ਨਾ ਉਹਨੇ ਮੁੜ ਕੇ ਚਪੇੜਾਂ ਮਾਰੀਆਂ ਨੂੰਹ ਸਾਡੀ ਨੇ, ਚਪੇੜਾਂ ਮਾਰ ਕੇ ਤੇ ਮੁੜ ਕੇ ਐ ਫਿਰ ਸਿੱਧਾ ਘਸੁੰਨ ਮਾਰਿਆ ਵੱਖੀ 'ਚ। ਤੇ ਉਹਦੀ ਦਾਦੀ ਸੀ ਲਾਗੇ, ਉਹਨੇ ਆਖਿਆ ਪੁੱਤ ਕਿਉਂ ਇਹ ਉਹਦਾ ਸਮਝਾ, ਮੂੰਹ ਨਾ ਕਿਉਂ ਇਸ ਤਰ੍ਹਾਂ ਮਾਰਦੀ, ਕਿਤੇ ਸੱਟ ਲੱਗ ਜੂਗੀ।
ਅੱਛਾ।
ਤੇ ਮੁੜ ਕੇ ਲਾਗੇ ਗੁਆਂਢਾਂ ਤੋਂ ਪੈਸੇ ਲੈਣੇ ਤੇ ਉਹ ਇਹ ਉਹਦੀ ਸੱਸ ਜਿਹੜੀ ਪੈਸੇ ਲੈਣ ਚਲ ਗਈ, ਮੇਰੇ ਘਰ ਦੇ ਪੈਸੇ ਲੈਣ ਚਲ ਗਏ, ਤੇ ਮਗਰੋਂ ਇਹ ਪਤਾ ਨਹੀਂ ਇਹਨੇ ਕੀ ਖਾਧਾ ਤੇ ਕੀ, ਸਾਨੂੰ ਨਹੀਂ ਪਤਾ ਵੀ ਅਟੈਕ ਹੋਇਆ ਜਾਂ ਕੋਈ ਖਾ ਲਿਆ, ਸਾਨੂੰ ਇਸ ਗੱਲ ਦਾ ਪਤਾ ਨਹੀਂ ਗਾ।
ਹੂੰ।
ਤੇ ਮਾਰਕੁੱਟ ਵੀ ਕੀਤੀ ਗਈ ਹੈ?
ਤੇ ਨਹੀਂ ਜੀ, ਮਾਰ ਕੁੱਟ ਨਹੀਂ ਕੀਤੀ, ਮੈਂ ਤੇ ਘਰੇ ਨਹੀਂ ਹਨਾ।
ਜਿੱਦਾਂ
ਤੇ
ਜਿੱਦਾਂ ਲੜਕੀ ਦੇ ਪਰਿਵਾਰ ਵਾਲੇ ਕਹਿਣ ਵੀ ਸਾਡੀ ਕੁੜੀ ਨੂੰ ਬਹੁਤ ਕੁੱਟਮਾਰ ਕੀਤੀ ਹੈ, ਦਿਓਰ ਨੇ ਵੀ ਕੀਤੀ ਹੈ, ਤੁਸੀਂ ਵੀ ਕੀਤੀ ਹੈ, ਤੁਹਾਡਾ ਕੀ ਕਹਿਣਾ?
ਹਾਂਜੀ, ਨਹੀਂ ਜੀ, ਨਹੀਂ ਜੀ, ਮੈਂ ਨਹੀਂ, ਮੈਂ ਤੇ ਇੱਥੇ ਹੈ ਨਹੀਂ। ਮੈਂ ਉਦੋਂ ਬੋਰ ਦਾ ਸਮਾਨ ਲਾਹੁਣ ਡਿਆ ਹਾਂ।
ਸਾਡੇ ਮੁੰਡੇ ਨੇ ਕੁੱਟਿਆ?
ਮੈਂ ਤਰਨ ਤਾਰਨੋਂ ਕਿਸੇ ਦਾ ਬੋਰ ਲਿਆਂਦਾ ਸੀ ਉਹ ਸਾਂਸੀਆਂ ਦਾ।
ਤੁਹਾਡੇ ਮੁੰਡੇ ਨੇ ਕੁੱਟਮਾਰ ਕੀਤੀ ਕੋਈ?
ਨਹੀਂ ਜੀ, ਕੁੱਟ ਮਾਰਨੀ ਮੁੰਡੇ ਦੇ ਘਰੇ ਨਹੀਂ, ਅਸੀਂ ਕੰਮ ਤੇ ਹਾਂ।
ਫਿਰ ਉਹਦੀ ਫਿਰ ਮੌਤ ਕਿੱਦਾਂ ਹੋਈ ਕੁੜੀ ਦੀ?
ਹਾਂਜੀ, ਮੌਤ ਕੋ ਨੇ ਪਤਾ ਨਹੀਂ ਕੀ ਖਾ ਲਿਆ। ਮ- ਕੁੜੀ ਨੂੰ ਆਂਦੀ ਮੁੜ ਕੇ ਵੀ ਕੁੜੀ ਨੂੰ ਆਂਦੀ ਵੀ ਮੈਨੂੰ ਅਹ, ਲੂਣ ਵਾਲਾ ਪਾਣੀ ਦੇ। ਇਸ ਗੱਲੋਂ ਸ਼ੱਕ ਪਿਆ ਇਹਨੇ ਵੀ ਕੋ ਖਾ ਲਿਆ ਵਾ। ਤੇ ਮੁੜ ਕੇ ਮੈਨੂੰ ਉੱਥੇ ਉੱਥੇ ਸੁਨਾਹ ਮੁੰਡੇ ਨੇ ਦਿੱਤਾ ਵੀ ਤੂੰ ਦੌੜਾ ਤੁਹਾਡੇ ਘਰ ਦੇ ਵਿੱਚ ਪਤਾ ਨਹੀਂ ਕੋਈ ਢਿੱਲ ਮੱਠ ਆ। ਮੈਂ ਉੱਥੋਂ ਭੱਜਿਆ ਹੀ ਆਇਆ ਵਾਂ। ਉੱਥੋਂ ਮੈਂ ਸਮਾਨ ਉਸੇ ਦਾ ਰਹਿੰਦਾ, ਮੈਂ ਕਿਹਾ ਪਾਉ ਲਾ ਲਓ ਤੁਸੀਂ, ਪੈਪ ਹੀ ਬੋਰਾਂ ਦਾ, ਬੋਰ ਦਾ ਸਮਾਨ ਲਿਆਂਦਾ ਸੀ ਮੈਂ ਉਹ ਬੈਂਟਰੀ ਵਾਲੀ ਗੱਡੀ ਦੇ। ਮੈਂ ਛੱਡ ਕੇ ਤੇ ਉਹ ਗੱਡੀ ਉੱਥੇ ਰਹਿਣ ਤੀ ਤੇ ਮੈਂ ਕਿਹਾ ਮੈਂ ਚੱਲਿਆ, ਸਾਡੇ ਘਰ ਦੇ ਪਤਾ ਨਹੀਂ ਕੀ ਗੱਲ ਹੈ।
ਇਹਦੇ ਘਰ ਵਾਲੇ ਨੇ ਕਦੋਂ ਦਾ ਇਹਨੂੰ ਛੱਡ ਕੇ ਵੱਖਰਾ ਰਹਿ ਰਿਹਾ?
ਉਹ ਬਹੁਤ ਚਿਰ ਦਾ ਹੀ ਰਹਿ ਰਿਹਾ ਜੀ। ਹੁਣ ਤੇ ਮੇਰਾ ਹਾਲ ਉਹਨੂੰ ਅੱਠ ਅੱਠ ਦਸ ਸਾਲ ਹੋ ਗਏ ਆ, ਦਸ ਦਸ ਬਾਰਾਂ ਸਾਲ।
ਇਹ ਤੁਹਾਡੇ ਕੋਲ ਅਸੀਂ ਮਤਲਬ
ਸਾਡੇ ਕੋਲ ਇਹਨੇ ਅਸੀਂ ਬੱਚੇ ਪਾਲੇ ਆ, ਸਾਡੇ ਨਾਲ ਮਤਲਬ ਪੂਰੀ ਸਹਿਮਤੀ, ਵਿਚਾਰੀ ਨਾਲ ਕੰਮ ਕਰਦੀ ਸੀ।
ਬਾਪੂ ਜੀ, ਫਿਰ ਝਗੜਾ ਕਿਹੜੀ ਗੱਲ ਦਾ, ਕਿਹੜੀ ਗੱਲੋਂ ਇਹਨੇ ਮਤਲਬ ਆਤਮ ਹੱਤਿਆ ਕੀਤੀ?
ਕਹਿੰਦਾ ਭਾਜੀ ਮਾੜਾ ਮੋੜ ਜਿਹਾ ਤੇ ਬੱਚਿਆਂ ਦੇ ਉੱਤੇ ਝਗੜਾ ਹੋ ਜਾਂਦਾ, ਜੇ ਉਹ ਕੁੱਟ ਦਿੰਦੀ ਜੇ ਉਹ ਕੁੱਟ ਦਿੰਦੀ ਕਿਤੇ, ਉਹ ਆਖ ਦਿੰਦੇ ਵੀ ਤੂੰ ਜੇ ਅਸੀਂ ਕੋਈ ਦਬਕੇ ਦਬਕਾ ਮਾਰ ਦਿੰਦੇ ਆ ਤੇ ਉਹਨੂੰ ਐਂ ਲੱਗਦਾ ਕਿ ਨਹੀਂ ਇਹ ਜਾਣ ਕੇ ਮਾਰਦੇ ਆ। ਤੇ ਇਸੇ ਤਰ੍ਹਾਂ ਹੀ ਮਤਲਬ ਵੀ ਇਹ ਜਦੋਂ ਉਹਨੇ ਉਹਨੇ ਕੁੱਟਿਆ, ਮੁੜ ਕੇ ਕਿਤੇ ਸੱਸ ਇਹਨੇ ਕਹਿ ਤਾ ਮੇਰੇ ਘਰ ਦੇ ਨੇ, ਉਹਦੀ ਉਹ ਸੱਸ ਨੇ ਵੀ ਤੂੰ ਕਿਉਂ ਮਾਰਦੀ, ਮਾੜਾ ਮੋੜ ਜਿਹਾ ਝਗੜਾ ਹੁੰਦਾ ਹੀ ਰਹਿੰਦਾ।
ਨਹੀਂ, ਪਿੰਡ ਪਿੰਡ ਵਾਲੇ ਵੀ ਕਹਿ ਰਹੇ ਆ ਤੇ ਪਰਿਵਾਰ ਵਾਲੇ ਵੀ ਕਹਿ ਰਹੇ ਕਿ ਪਹਿਲਾਂ ਉਹਨੂੰ ਕੁੱਟਿਆ ਵਾ, ਫਿਰ ਉਹਨੇ ਕੁੱਟ ਤੋਂ ਮਿਲ ਕੇ ਮਤਲਬ ਉਹਨੇ ਅਹ, ਦਵਾਈ ਖਾਧੀ ਆ।
ਕੁੱਟਮਾਰ ਦੌਰਾਨ ਉਹਦੀ ਮੌਤ ਹੋ ਗਈ ਜਾਂ
ਉਹਨੂੰ ਰਾਤੀ ਲੈ ਕੇ ਗਏ ਆ।
ਨਹੀਂ ਨਹੀਂ, ਕੁੱਟ ਮਾਰ ਨਹੀਂ। ਉਹ ਬਾ- ਜਦੋਂ ਨਾ ਉਦੋਂ ਬਾਅਦ ਦੇ ਵਿੱਚ ਇਹਨਾਂ ਦਾ ਮਤਲਬ ਪੂਰੀ ਸਹਿਮਤੀ ਹੋ ਗਈ ਵੀ ਕੋਈ ਗੱਲ ਨਹੀਂ ਸੀ, ਮਾੜਾ ਮੋੜ ਜਿਹਾ ਅਹ, ਝਗੜੀਆਂ ਸੀ ਜਦੋਂ ਇਹਨਾਂ ਨੂੰ ਇਹਨਾਂ ਨੇ ਫੋਨ ਕੀਤਾ ਨਾ, ਉਦੋਂ ਉਹਨੇ ਫਿਰ ਮੇਰੇ ਘਰਦਿਆਂ ਨੇ ਫੋਨ ਕੀਤਾ ਵੀ ਵੇਲੋ ਬੋਲੋ ਨਹੀਂ ਹਟਦੀ, ਤੇ ਵੀ ਇਹ ਬੋਲੋ ਨਹੀਂ ਹਟਦੀ ਤੇ
ਆ ਭਾਜੀ ਨਾਲ ਮੈਂ ਗੱਲ ਕੀਤੀ।
ਉਹਨਾਂ ਦਾ ਫਲੋ ਬੋਲੇ
ਸਹੀ ਸਹੀ ਬੋਲੇ ਜੋ ਹੋਈ ਹੈ।
ਮਾਤਾ ਜੀ, ਕੀ ਗੱਲ ਸਾਰੀ ਹੋਈ ਹੈ?
ਗੱਲ ਕੁਛ ਨਹੀਂ ਹੋਈ ਭਾਜੀ, ਗੱਲ ਸਿਰਫ ਇਹੋ ਹੀ ਆ, ਗੁੜਕਾ ਨੂੰ ਕੁੱਟਦੇ ਸੀ ਤੇ ਮੈਂ ਆ ਕੇ ਵੀ ਪੁੱਤ ਇਸ ਤਰ੍ਹਾਂ ਨਹੀਂ ਕੁੱਟੀਦਾ, ਬੱਚੇ ਦਾ ਵੀ ਬੱਖੀ ਤੇ ਸੱਟ ਪੇਟ ਲੱਗ ਜੂਗੀ, ਤੇ ਵੀ ਆਖਣਾ ਹੁੰਦਾ ਬੱਚੇ ਨੂੰ ਤੇ ਚੱਜ ਨਾਲ ਆਖਿਆ ਕਰ, ਇਸ ਤਰ੍ਹਾਂ ਨਹੀਂ ਮਾਰੀਦਾ ਹੁੰਦਾ।
ਹੂੰ। ਹਾਂਜੀ ਹਾਂਜੀ, ਹਾਂ, ਠੀਕ ਹੈ। ਹੂੰ।
ਬਸ ਇਹੋ ਗੱਲ ਹੋਈ ਆ, ਮੁੜ ਕੇ ਕੋਈ ਗੱਲਬਾਤ ਨਹੀਂ ਹੋਈ। ਮੁੜ ਕੇ ਮੁੰਡਾ ਆਇਆ ਇੱਥੋਂ ਤੁੜਾ ਤੋਂ, ਤੁੜਾ ਤੋਂ ਮੁੰਡਾ ਆਇਆ ਵਾ, ਉਹ ਆਂਦਾ ਮੈਂ ਨਾਨੇ ਨਾਲ ਗੱਲ ਕਰਨੀ ਆ।
ਹੂੰ। ਹੂੰ।
ਨਾਨੇ ਨਾਲ ਉਹਨੇ ਗੱਲ ਕੀਤੀ ਆ ਪਹਿਲਾਂ, ਪਹਿਲਾਂ ਨਾਨੇ ਨਾਲ ਗੱਲ ਕੀਤੀ ਆ, ਮੁੜ ਕੇ ਕੁੜੀ ਨਹੁੰ ਮੇਰੀ ਨਾਲ ਕੀਤੀ ਆ, ਮੁੜ ਕੇ ਭਾਜੀ ਦੇ ਨਾਲ ਮੈਂ ਗੱਲ ਕੀਤੀ ਆ।
ਹੂੰ। ਹੂੰ। ਜੀ। ਜੀ।
ਮੈਂ ਕਿਹਾ ਵੀ ਅਹ ਭਾਜੀ ਆਂਦੇ ਲੜਦੇ ਕਿਉਂ ਆ? ਮੈਂ ਕਿਹਾ ਭਾਜੀ ਲੜਦੇ ਨੀ ਗੇ, ਮੈਂ ਕਿਹਾ ਆਹ ਗੱਲ ਹੋਈ ਐ ਗੱਲੋਂ, ਮੈਂ ਕਿਹਾ ਮੈਂ ਵੀ ਆਖਿਆ ਇਹਨੂੰ ਤੇ
ਹੂੰ। ਹਾਂਜੀ।
ਇਹਦੇ ਮੁੰਡੇ ਮੇਰੇ ਤੇ ਲੜਦੇ ਸੀ।
ਮੈਂ ਵੀ ਮੈਂ ਆਹ ਗੱਲ ਆ ਤੇ ਮੈਂ ਇਹ ਗੱਲੋਂ ਆਖਿਆ ਭਾਜੀ, ਮੈਂ ਕਿਹਾ ਲੜਨਾ ਕਿਉਂ, ਮੈਂ ਕਿਹਾ ਮੈਂ ਤੇ ਆਪਣੀ ਧੀ ਤੋਂ ਉੱਤੇ ਸਮਝਦੀ ਇਹਨੂੰ।
ਜੀ ਜੀ ਬਿਲਕੁਲ।
ਮੈਂ ਜਿਉਂ ਵਿਆਹੀ ਆ, ਨਿੱਕੇ ਨਿੱਕੇ ਬੱਚੇ ਛੱਡ ਕੇ ਗਿਆ ਮੇਰਾ ਮੁੰਡਾ, ਤੇ ਮੈਂ ਨਿੱਕੇ ਨਿੱਕੇ ਬੱਚੇ ਪਾਲੇ, ਇਹ ਨਹੀਂ ਵੀ ਮੈਂ ਇਕੱਲੀ ਨੇ ਪਾਲੇ ਆ, ਨਾਲ ਮੇਰੀ ਨੂੰਹ ਵੀ ਅਹ, ਕੰਮ ਧੰਦਾ ਕਰਦੀ ਰਹੀ।
ਹੂੰ। ਹਾਂਜੀ।
ਅਸੀਂ ਦੋਵੇਂ ਮਾਵਾਂ ਧੀਆਂ ਜਿੱਥੇ ਜਾਣਾ ਅਸੀਂ ਦੋਵਾਂ ਮਾਵਾਂ ਧੀਆਂ ਨੇ ਜਾਣਾ।
ਠੀਕ ਹੈ ਜੀ। ਹੂੰ।
ਫਿਰ ਉਹਨੇ ਇਹ ਵੀ ਗੱਲ ਆਖਣੀ, ਮੇਰੇ ਨਾਲ ਤਾਂ ਬਣਦੀ ਬਹੁਤ ਜ਼ਿਆਦਾ ਸੀ ਨਾ। ਫਿਰ ਉਹਨੇ ਆਖਣਾ ਮੰਮੀ ਜੇ ਤੂੰ ਮੁੱਕ ਗਈ ਤੇ ਮੇਰਾ ਇੱਥੇ ਕੌਣ ਵਾਲੀ ਵਾਰਸ ਹੈ? ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਜਿੰਨਾ ਚਿਰ ਅਸੀਂ ਦੋਵੇਂ ਜੀ ਜੀਨੇ ਆ ਨਾ, ਕੁਛ ਨਹੀਂ ਤੈਨੂੰ ਹੁੰਦਾ ਪੁੱਤ।
ਬਿਲਕੁਲ ਬਿਲਕੁਲ। ਹੂੰ। ਜਿੱਦਾਂ ਹੁਣ ਇਹ ਕਹਿਣ ਦੇ, ਬਾਪੂ ਜੀ ਕਹਿਣ ਦੇ ਵੀ ਦਿਓਰ ਦੇ ਦਿਓਰ ਦੇ ਕੁੱਟਮਾਰ ਕੀਤੀ ਹੈ।
ਬਾਪੂ ਜੀ ਹੁਣ ਭਾਵੇਂ ਜੋ ਮਰਜ਼ੀ ਬਾਪੂ ਜੀ ਆਖੇ, ਕੋਈ ਕੋਈ ਨਹੀਂ ਹੈਗਾ ਘਰੇ ਹੀ ਨਹੀਂ ਕੋਈ ਹੈਗਾ,
ਆਂਦੇ ਬਾਪੂ ਜੀ
ਠੀਕ।
ਬੱਚਿਆਂ ਨੂੰ ਪੁੱਛ ਸਕਦੇ ਜੋ ਕੋਈ ਨਹੀਂ ਘਰੇ ਹੈਗਾ।
ਫਿਰ ਉਹਨੇ ਮਤਲਬ ਕਿਉਂ ਫਿਰ ਕਿਉਂ ਫਿਰ ਕਿਉਂ ਮਰਿਆ ਫਿਰ?
ਉਹ ਦਿਓ ਦਿਓਰ ਕਿਉਂ ਖਾ ਰਿਹਾ?
ਕਿਉਂ ਕਿਉਂ ਫਿਰ ਮੌ- ਮੌਤ ਦੇ ਘਾਟ ਕਿਉਂ ਆਪਣੀ ਮੌਤ ਕਿਉਂ ਲਈ ਉਹਨੇ ਆਪਣੀ?
ਹਾਂ, ਮੌ ਮੌਤ ਮੌਤ ਉਹਨੇ ਆਪੇ ਨਹੀਂ ਗੀ ਲਈ, ਕੀ ਤਾਂ ਅਟੈਕ ਹੋਇਆ ਕਿ ਕੀ ਚੱਕਰ
ਕੋਈ ਮੰਨਣਾ ਚਾਹੁੰਦਾ ਨਹੀਂ ਅੱਜ ਕੱਲ੍ਹ।
ਕੋਈ ਟੈਗ ਟੂਕ ਨਹੀਂ ਹੋਇਆ,
ਬਣਿਆ ਵਾ,
ਅਟੈਕ ਨਹੀਂ ਹੋਇਆ।
ਟੈਗ ਨਹੀਂ ਹੋਇਆ। ਉਹਨੇ ਸਮੇਂ ਨੇ ਕੁੱਟਿਆ ਇਹਨਾਂ
ਪਤਾ ਨਹੀਂ ਅਟੈਕ ਹੋਇਆ। ਉੱਪਰ ਛਾਲੀ ਕੀਤੀ ਆ, ਜੇ ਵੇਲੇ ਉਹਨੇ ਉੱਪਰ ਛਾਲੀ ਕੀਤੀ ਆ ਉਸੇ ਵੇਲੇ ਅਸੀਂ ਇਹਨਾਂ ਨੂੰ ਫੋਨ ਕੀਤਾ ਵੀ ਰਾਣੀ ਠੀਕ ਨਹੀਂ ਗੀ।
ਹੂੰ। ਹੂੰ।
ਇਹ ਮੁੜ ਕੇ ਉਸੇ ਵੇਲੇ ਗ- ਗੱਡੀ ਲੈ ਕੇ ਆ ਗਿਆ, ਅਸੀਂ ਗੱਡੀ ਤੇ ਪਾ ਕੇ ਲੈ ਗਏ ਇੱਥੇ ਬਾਬਿਆਂ ਦੇ ਬਾਬਿਆਂ ਦੇ ਹਸਪਤਾਲ ਲੈ ਗਏ ਆ,
ਤੇ ਸਾਨੂੰ ਫੋਨ ਕਰਨਾ ਤੇ ਹੈਗਾ ਸੀ ਨਾ।
ਤੁਹਾਡਾ ਫਰਜ਼ ਨਹੀਂ ਸੀ ਫੋਨ ਕਰਨ ਦਾ।
ਬਾਬਿਆਂ ਦੇ ਹਸਪਤਾਲ ਲੈ ਗਏ ਆ।
ਅੱਛਾ।
ਬਾਬਿਆਂ ਦੇ ਹਸਪਤਾਲ ਖੜਿਆ, ਉਹਨਾਂ ਡਾਕਟਰਾਂ ਨੇ ਚੈੱਕ ਕੀਤਾ ਵਾ, ਉਹਨਾਂ ਆਖਿਆ ਵੀ ਇਹ ਮੁੱਕ ਗਈ ਹੈ।
ਹੂੰ। ਹੂੰ, ਉਹਨਾਂ ਦੱਸਿਆ ਉਹਨਾਂ ਦੱਸਿਆ ਵੀ ਕੀ ਉਹ ਕਿਉਂ ਕੀ ਹੋਇਆ ਕੀ ਨਹੀਂ?
ਤੇ ਜੇ
ਹੈਂ? ਨਹੀਂ ਨਹੀਂ, ਉਹਨਾਂ ਨੇ ਕੁਛ ਵੀ ਦੱਸਿਆ
ਡਾਕਟਰ ਦੱਸਿਆ ਵੀ ਕੀ ਹੋਇਆ, ਕਿਉਂ ਮਰੀ ਹੈ?
ਜੇ ਪੋਸਟਮਾਰਟਮ ਤੋਂ ਬਾਅਦ 'ਚ ਜੇ ਪਾਇਆ ਗਿਆ ਕਿ ਉਹਨੇ ਜ਼ਹਿਰ ਖਾਧਾ ਵਾ ਤੇ ਜਾਂ ਕੁੱਟਮਾਰ ਹੋਈ ਹੈ ਤੇ
ਜਾਂ ਕੁੱਟਮਾਰ ਹੋਈ ਇਹਦੇ ਨਾਲ।
ਨਹੀਂ, ਕੁੱਟਮਾਰ ਕੋਈ ਨਹੀਂ ਹੋਈ ਭਾਜੀ।
ਚਲੋ ਕੋਈ ਨਹੀਂ, ਪੁਲਿਸ ਦਾ ਕੰਮ
ਹਾਂ।
ਇਹ ਨਾ।
ਠੀਕ ਹੈ।
ਮਾਮਲੇ ਦੀ ਜਾਂਚ ਕਰ ਰਹੇ ਜਾਂਚ ਅਧਿਕਾਰੀਆਂ ਨੇ ਵੀ ਦੱਸਿਆ ਕਿ ਮ੍ਰਿਤਕ ਦੀ ਲਾਸ਼ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਕੋਈ ਵੀ ਸੱਟ ਮਾਰਨ ਦਾ ਨਿਸ਼ਾਨ ਜਾਂ ਕੋਈ ਜ਼ਹਿਰੀਲੀ ਵਸਤੂ ਖਾਣ ਬਾਰੇ ਸਪਸ਼ਟ ਨਹੀਂ ਕੀਤਾ ਗਿਆ। ਫਿਰ ਵੀ ਪੋਸਟਮਾਰਟਮ ਰਿਪੋਰਟ ਦਾ ਇੰਤਜ਼ਾਰ ਹੈ ਤੇ ਰਿਪੋਰਟ ਆਉਣ ਤੋਂ ਬਾਅਦ ਹੀ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ।
ਜਵੰਦੇ ਪਿੰਡ 'ਚ ਇੱਕ ਲੇਡੀ ਦੀ ਡੈਥ ਹੋਈ ਸਰ, ਕੀ ਸਰ ਮਾਮਲਾ? ਪਰਿਵਾਰ ਦਾ ਕਹਿੰਦੇ ਵੀ ਸਾਡੀ ਕੁੜੀ ਨੂੰ ਮਾਰਿਆ ਗਿਆ ਸਰ।
ਕੱਲ ਰਾਤੀ ਸਾਨੂੰ ਇੱਕ ਕੰਪਲੇਂਟ ਆਈ ਸੀ ਤੇ ਅਸੀਂ ਮੌਕੇ ਤੇ ਜਾ ਕੇ ਦੇਖਿਆ, ਅ, ਚੌਂਕੀ ਇੰਚਾਰਜ ਨੌਸ਼ਹਿਰਾ ਪੰਨੂਆਂ ਤੇ ਅਸੀਂ ਉਸ ਮੌਕੇ ਤੇ ਪਹੁੰਚੇ। ਉਸ ਤੋਂ ਬਾਅਦ ਸਾਨੂੰ ਐਕਚੁਅਲ ਕਲੈਰਿਟੀ ਨਹੀਂ ਸੀਗੀ ਕਿ ਡੈਥ ਕਿਸ ਵਾਸਤੇ, ਕਿਸ ਰੀਜ਼ਨ ਕਰਕੇ ਹੋਈ ਹੈ। ਅ, ਕਈ ਪੋਇਜ਼ਨ ਦੀ ਐਲੀਗੇਸ਼ਨ ਹੋਈ ਸੀ ਕਿ ਉਹਨਾਂ ਨੇ ਉਹਨਾਂ ਨੇ ਆਪ ਇੰਜੈਸਟ ਕਰ ਲਈ ਪੋਇਜ਼ਨ ਜਾਂ ਕੀ ਐਕਚੁਅਲ ਸਿਨੈਰੀਓ ਹੈ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਤੇ ਉੱਥੇ ਪਹੁੰਚੇ ਤੇ ਅਸੀਂ ਬਾਡੀ ਨੂੰ ਦੇਖਿਆ, ਕੋਈ ਉਹਦੇ ਤੇ ਐਜ਼ ਸੱਚ ਨਿਸ਼ਾਨ ਸਾਨੂੰ ਨਹੀਂ ਮਿਲੇ। ਬਾਕੀ ਅਸੀਂ ਦੇਖਿਆ ਕਿਸੇ ਨੂੰ ਪੋਇਜ਼ਨਿੰਗ, ਕੋਈ ਨੇਲਸ ਦੇ ਉੱਤੇ ਕੋਈ ਬਲੂਇਸ਼ ਐਸਾ ਕੋਈ ਸਿੰਪਟਮ, ਤਾਂ ਉਹਦੇ ਅੰਦਰ ਕਾਟਨ ਹੋਈਆਂ ਸੀਗੀਆਂ। ਤਾਂ ਜਿਹੜੀ ਬਾਕੀ ਕਲੈਰੀਫਿਕੇਸ਼ਨ ਹੋ ਸਕਦੀ ਹੈ ਕਿ ਐਗਜ਼ੈਕਟ ਮੈਟਰ ਕੀ ਹੋਇਆ, ਕਿਸ ਕਰਕੇ ਡੈਥ ਦਾ ਕਾਜ਼ ਆਫ ਰੀਜ਼ਨ ਕਿਹੜਾ ਹੈਗਾ ਡੈਥ ਦਾ, ਉਹਨੂੰ ਅਸਰਟਨ ਕਰਨ ਲਈ ਅਸੀਂ ਇੱਕ ਸੌ ਚੁਹੱਤਰ ਦੀ ਜਿਹੜੀ ਕਾਰਵਾਈ ਹੁੰਦੀ ਹੈ, ਇੱਕ ਸੌ ਚੁਹੱਤਰ ਦੀ, ਪੋਸਟਮਾਰਟਮ ਦੇ ਰਾਹੀਂ ਸਾਨੂੰ ਪਤਾ ਲੱਗੇਗਾ ਕਿ ਐਗਜ਼ੈਕਟ ਕਾਜ਼ ਆਫ ਰੀਜ਼ਨਸ ਕੀ ਹੈ, ਕਿ ਪੋਇਜ਼ਨ ਇੰਜੈਸਟ ਕਰਨ ਕਰਕੇ ਹੈ ਕਿ ਹਾਰਟ ਅਟੈਕ ਹੈ, ਕੀ ਰੀਜ਼ਨ ਹੋ ਸਕਦਾ ਹੈ, ਕਿ ਕੋਈ ਸਾਈਨ ਦਿਖਦੇ ਹੈ ਐਕਸਟਰਨਲ ਅਸੌਲਟ ਦੇ ਕੋਈ ਸਾਈਨ ਹੈਗੇ ਜੇ, ਉਹ ਚੀਜ਼ਾਂ ਸਾਨੂੰ ਆਫਟਰ ਪੋਸਟਮਾਰਟਮ ਹੀ ਕਲੈਰੀਫਾਈ ਹੋ ਪਾਏਗਾ। ਫਿਰ ਉਸ ਅਕੋਰਡਿੰਗ ਅਸੀਂ ਇਸ ਦੇ ਉੱਤੇ ਕਾਰਵਾਈ ਕਰਾਂਗੇ।